ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸਟਰ ਵੀਰ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੱਲ ਇਸ਼ਾਰਾ ਕਰਦਾ ਹੋਇਆ ਕਹਿ ਰਿਹਾ ਹੈ ਕਿ ਇੱਕ ਪਾਸੇ ਮੌਤ ਹੋਈ ਹੋਵੇ, ਦੂਜੇ ਘਰ ਦੇ ਵਿੱਚ ਜੇ ਖੁਸ਼ੀ ਹੋਵੇ, ਤਾਂ ਮੌਤ ਵਾਲਾ ਪਰਿਵਾਰ ਖੁਸ਼ੀਆਂ ਵਾਲੇ ਪਰਿਵਾਰ ਨੂੰ ਜਾ ਕੇ ਇਹ ਕਹੇ ਕਿ ਤੁਸੀਂ ਖੁਸ਼ੀਆਂ ਨਾ ਮਨਾਓ, ਤੁਸੀਂ ਰੋਣ ਲੱਗ ਜਾਓ। ਐਸ ਕਿਸਮ ਦੀ ਗੱਲ ਕਰਕੇ ਇਸ ਪਾਸਟਰ ਵੀਰ ਨੇ ਇੱਕ ਤਾਂ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇਹ ਆਪ ਹੀ ਕਹਿੰਦੇ ਆਉਂਦੇ ਸੀ ਕਿ ਅਸੀਂ ਕੋਈ ਧਰਮ ਪਰਿਵਰਤਨ ਨਹੀਂ ਕਰਦੇ, ਅਸੀਂ ਤਾਂ ਸਿਰਫ ਇਨਸਾਨੀਅਤ ਦਾ ਪਾਠ ਪੜ੍ਹਾਉਂਦੇ ਆ, ਤਾਂ ਇਹਨੇ ਆਪਣੇ ਆਪ ਹੀ ਸਪਸ਼ਟ ਕਰ ਦਿੱਤਾ ਕਿ ਇਹ ਇੱਕ ਵੱਖਰੀ ਲਕੀਰ ਆਪਣੇ ਆਪ ਹੀ ਖਿੱਚਤੀ ਕਿ ਇੱਕ ਘਰ ਸਾਡਾ, ਇੱਕ ਘਰ ਸੋਡੇ ਦੀ ਜਿਹੜੀ ਗੱਲ ਕੀਤੀ ਹੈ। ਔਰ ਦੂਸਰਾ, ਮੈਂ ਇਸ ਵੀਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪੰਜਾਬ ਦਾ ਇਸ ਕਿਸਮ ਦਾ ਸੱਭਿਆਚਾਰ ਹੈ ਕਿ ਜੇ ਇੱਕ ਘਰ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਦੂਜੇ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੋਵੇ ਤਾਂ ਉਹ ਖੁਸ਼ੀ ਵਾਲਾ ਪਰਿਵਾਰ ਇਹ ਫਿਰ ਮਹਿਸੂਸ ਕਰ ਲੈਂਦਾ ਹੈ ਕਿ ਜੇ ਆਪਣੇ ਗੁਆਂਢ ਵਿੱਚ ਇਸ ਕਿਸਮ ਦੀ ਘਟਨਾ ਵਾਪਰ ਚੁੱਕੀ ਹੈ ਤਾਂ ਆਪਾਂ ਬਹੁਤਾ ਜਸ਼ਨ ਨਾ ਮਨਾਈਏ। ਇੱਥੋਂ ਤੱਕ ਕਈ ਲੋਕ ਤਾਂ ਤਾਰੀਖਾਂ ਤੱਕ ਵੀ ਬਦਲ ਲੈਂਦੇ ਐ। ਸ਼ਾਇਦ ਇਸ ਵੀਰ ਦੇ ਧਿਆਨ ਵਿੱਚ ਇਹ ਗੱਲ ਨਾ ਹੋਵੇ। ਤਾਂ ਇਹ ਸਾਡੇ ਅੰਦਰ ਇੱਕ ਐਸ ਕਿਸਮ ਦੀ ਭਾਵਨਾ ਸਮੂਹ ਪੰਜਾਬੀਆਂ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ੀ ਹੋਈ ਹੈ। ਔਰ ਜਿਹੜਾ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੌਤ ਕਹਿ ਰਹੇ ਹੋ, ਇੱਕ ਆਮ ਜਿਹੀ ਮੌਤ ਦੀ ਤਰ੍ਹਾਂ ਲੈ ਰਹੇ ਹੋ, ਇਹ ਤੁਹਾਡਾ ਬਹੁਤ ਵੱਡਾ ਭੁਲੇਖਾ ਹੈ। ਤੁਹਾਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੈ ਕਿ ਸੱਤ ਤੇ ਨੌਂ ਸਾਲ ਦੇ ਬਾਬੇ ਜਿਹੜੇ ਨੀਹਾਂ ਵਿੱਚ ਖੜੇ, ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ, ਉਪਦੇਸ਼ ਅਮਲ ਸੁਣ ਲੋ ਦਿਲ ਕੇ ਕਾਨ ਸੇ, ਹਮ ਕਹਿ ਰਹੇ ਹਾਂ ਤੁਮਕੋ ਖੁਦਾ ਕੀ ਜ਼ਬਾਨ ਸੇ। ਸਾਡੇ ਬਾਬਿਆਂ ਨੇ ਜਿਹੜੀਆਂ ਸ਼ਹਾਦਤਾਂ ਪਾਈਆਂ, ਪਾਸਟਰ ਸਾਹਿਬ ਧਿਆਨ ਦਿਓ, ਜੋਗੀ ਜੀ ਇਸਕੇ ਬਾਅਦ ਹੋਈ ਥੋੜੀ ਦੇਰ ਥੀ, ਬਸਤੀ ਸਰਹੰਦ ਹੋਈ ਈਟੋਂ ਕਾ ਢੇਰ ਥੀ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਸ਼ਹਾਦਤ ਦੇ ਵਿੱਚੋਂ ਹੀ ਖਾਲਸਾ ਰਾਜ ਸਥਾਪਿਤ ਹੋਇਆ। ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਕਾ ਜਦ ਬਰ ਹਰਦੋ ਆਲਮ ਤੇਗ ਨਾਨਕ ਵਾਹੇ ਵਸਤ, ਫਤਿਹ ਗੋਬਿੰਦ ਸਿੰਘ ਸਾਹੇ ਸ਼ਾਹਾਂ ਫਜ਼ਲ ਸੱਚਾ ਸਾਹੇ ਵਸਤ। ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਪਿਤਾ ਦੇ ਨਾਮ ਤੇ ਜਿਹੜਾ ਸਿੱਕਾ ਜਾਰੀ ਹੋਇਆ, ਉਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਿੱਚੋਂ ਹੀ ਇਹ ਖਾਲਸਾ ਰਾਜ ਨਿਕਲਿਆ, ਉਹਨਾਂ ਦੀਆਂ ਸ਼ਹਾਦਤਾਂ ਕਰਕੇ ਹੋਇਆ। ਸੋ ਇਹ ਜਿਹੜੇ ਦਿਨ ਨੇ ਸਾਡੀ ਕੌਮ ਦੇ ਲਈ ਬਹੁਤ ਚੜ੍ਹਦੀ ਕਲਾ ਵਾਲੇ ਦਿਨ ਨੇ। ਮਹਿਸੂਸ ਕਰੋ, ਪੂਰੀ ਹਕੂਮਤ ਜਿਹੜੀ ਲੱਗੀ ਹੋਈ ਸੀ ਕਿ ਸੱਤ ਤੇ ਨੌਂ ਸਾਲ ਦੇ ਬਾਬੇ ਡੋਲ ਜਾਣ, ਪਰ ਉਹ ਸਾਡੇ ਸੱਤ ਤੇ ਨੌਂ ਸਾਲ ਦੇ ਬਾਬਿਆਂ ਨੂੰ ਡੁਲਾ ਨਹੀਂ ਸਕੀ। ਸੋ ਏਡੀਆਂ ਮਹਾਨ ਸ਼ਹਾਦਤਾਂ ਨੂੰ ਮੌਤ ਨਾਲ ਤੁਲਨਾ ਦੇਣੀ, ਇਹ ਤੁਹਾਡੀ ਨੀਵੇਂ ਪੱਧਰ ਦੀ ਮਾਨਸਿਕਤਾ ਦਾ ਨਤੀਜਾ ਹੈ। ਔਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜੀਆਂ ਮਾਝੇ ਇਲਾਕੇ ਦੇ ਵਿੱਚ ਬੇਅਦਬੀਆਂ ਹੋਈਆਂ, ਠੀਕ ਹੈ, ਮਾਲਵੇ ਇਲਾਕੇ 'ਚ ਜਿਹੜੀਆਂ ਬੇਅਦਬੀਆਂ ਸੌਦਾ ਸਾਧ ਦੇ ਡੇਰਾ ਪ੍ਰੇਮੀਆਂ ਨੇ ਵੱਡੇ ਪੱਧਰ ਤੇ ਕਰਵਾਈਆਂ ਨੇ, ਪਰ ਮਾਝੇ ਇਲਾਕੇ 'ਚ ਬੇਅਦਬੀਆਂ ਕਿਹਨਾਂ ਲੋਕਾਂ ਨੇ ਕੀਤੀਆਂ ਨੇ, ਕਦੇ ਚੈੱਕ ਕਰੋ, ਪਤਾ ਹੋਊਗਾ ਤੁਹਾਨੂੰ ਕਿ ਬਹੁਤੇ ਉਹਨਾਂ ਲੋਕਾਂ ਦੇ ਉੱਤੇ ਪਰਚੇ ਹੋਏ ਨੇ ਜਿਹੜੇ ਧਰਮ ਪਰਿਵਰਤਨ ਵਾਲੇ ਨੇ, ਜਿਹੜੇ ਤੁਸੀਂ ਕਿਸੇ ਤਰ੍ਹਾਂ ਗੁੰਮਰਾਹ ਕੀਤੇ ਹੋਏ ਨੇ। ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਰਾਮਦਿਵਾਲੀ। ਰਾਮਦਿਵਾਲੀ ਪਿੰਡ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਾ ਸਾਬਤ ਹੋ ਚੁੱਕਿਆ ਇੱਕ ਪਾਸਟਰ ਸੀਗਾ। ਤਾਂ ਇਹ ਕਿਸ ਕਿਸਮ ਦਾ ਤੁਸੀਂ ਧਰਮ ਦਾ ਪ੍ਰਚਾਰ ਕਰ ਰਹੇ ਹੋ? ਤੁਹਾਨੂੰ ਥੋੜੀ ਜੀ ਸਮਝ ਤੋਂ ਕੰਮ ਲੈਣਾ ਚਾਹੀਦਾ ਹੈ। ਮੈਂ ਸਮੂਹ ਪੰਜਾਬੀਆਂ ਨੂੰ, ਭਾਵੇਂ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹਨ, ਸਾਡੇ ਸਨਮਾਨਯੋਗ ਹਿੰਦੂ ਵੀਰ ਹਨ, ਸਿੱਖ ਹਨ, ਮੁਸਲਿਮ ਹਨ ਜਾਂ ਸੁਹਿਰਦ ਈਸਾਈ ਹਨ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਐਸ ਕਿਸਮ ਦੇ ਸਮਾਜ ਵਿਰੋਧੀ ਅਨਸਰ ਨੇ, ਇਹਨਾਂ ਖਿਲਾਫ ਸਾਨੂੰ ਡਟਣ ਦੀ ਲੋੜ ਹੈ, ਕਿਉਂਕਿ ਨਹੀਂ ਤਾਂ ਹਾਲਾਤ ਪਹਿਲਾਂ ਵੀ ਇਸ ਤਰ੍ਹਾਂ ਦੇ ਰਹੇ ਨੇ। ਇੱਕ ਪਾਦਰੀ ਨੇ, ਮੈਂ ਵਿਸਥਾਰ ਨਹੀਂ ਕਰ ਰਿਹਾ, ਇੱਕ ਪਾਦਰੀ ਨੇ ਭਾਈ ਵੀਰ ਸਿੰਘ ਨੂੰ ਇੱਥੋਂ ਤੱਕ ਕਹਿਤਾ ਸੀ ਕਿ ਜਿਹੜਾ ਤੁਹਾਡਾ ਦਰਬਾਰ ਸਾਹਿਬ ਹੈ, ਇਹਨੂੰ ਅਸੀਂ ਗਿਰਜਾ ਘਰ ਬਣਾ ਕੇ ਰੱਖ ਦਿਆਂਗੇ। ਤਾਂ ਇਹ ਇਹੋ ਜਿਹੀਆਂ ਗੱਲਾਂ ਪਹਿਲਾਂ ਵੀ ਹੰਕਾਰ ਵਿੱਚ ਆ ਕੇ ਕਰਦੇ ਰਹੇ ਨੇ ਤੇ ਬੇਹੂਦਾ ਟਿੱਪਣੀਆਂ ਅੱਜ ਵੀ ਕਰ ਰਹੇ ਨੇ। ਪਰ ਮੈਂ ਸਾਰੇ ਭਾਈਚਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਿਹੜਾ ਇਹ ਲੋਕਾਂ ਦੇ ਅਵਚੇਤਨ ਮਨ ਦੇ ਨਾਲ, ਸਬਕੌਂਸ਼ੀਅਸ ਮਾਈਂਡ ਦੇ ਨਾਲ ਖੇਡਿਆ ਜਾ ਰਿਹਾ, ਸਟੇਜਾਂ ਤੇ ਸ਼ੂੰ ਕਰਕੇ ਬੰਦੇ ਸੁੱਟੇ ਜਾ ਰਹੇ ਹੈ, ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਹੈ ਕਿ ਅਸੀਂ ਇਹੋ ਜਿਹੇ ਬੰਦੇ ਟ੍ਰੇਨਡ ਕਰ ਦਿੱਤੇ ਨੇ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਜਿਹੜੇ ਆਪਣੇ ਕੋਲ ਆ ਕੇ ਸਿੱਖ ਕੇ ਗਏ ਨੇ ਬੰਦੇ, ਉਹ ਇਹਨਾਂ ਨਾਲੋਂ ਵੀ ਸੋਹਣਾ ਤੁਹਾਨੂੰ ਸਭ ਕੁਝ ਕਰਕੇ ਦਿਖਾ ਸਕਦੇ ਹੈ। ਇਹਦੇ ਲਈ ਤਿੰਨ ਬੇਨਤੀਆਂ ਖਾਸ ਤੌਰ ਤੇ ਧਿਆਨ ਵਿੱਚ ਰੱਖਿਓ। ਇੱਕ ਤਾਂ ਜਿਹੜੇ ਵੀਰ ਹਿਪਨੋਸਿਸ ਦੇ ਮਾਸਟਰ ਬਣਨਾ ਚਾਹੁੰਦੇ ਆ, ਸੱਤ, ਅੱਠ, ਨੌਂ ਫਰਵਰੀ ਨੂੰ ਅਸੀਂ ਵਿਸ਼ੇਸ਼ ਕੈਂਪ ਰੱਖਿਆ, ਸੀਮਿਤ ਸੀਮਤ ਜੀਆਂ ਸੀਟਾਂ ਨੇ ਉਹਦੇ ਵਿੱਚ, ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਚੁਰਾਨਵੇਂ ਛੇ ਸੌ ਅਠੱਤੀ ਉਨਾਸੀ ਦੋ ਸੌ ਅਠੱਤਰ ਦੇ ਉੱਤੇ ਕਾਲ ਕਰਕੇ, ਤਾਂ ਜੋ ਤੁਸੀਂ ਇਹਨਾਂ ਨਾਲੋਂ ਵੀ ਸੋਹਣਾ ਉਹ ਜੋ ਕੁਝ ਸਟੇਜ ਤੇ ਕਰਦੇ ਆ ਉਹ ਵਧੀਆ ਕਰਨਾ ਖੁਦ ਸਿੱਖ ਜਾਓਗੇ। ਅਸੀਂ ਤਿੰਨ ਦਿਨਾਂ 'ਚ ਤੁਹਾਨੂੰ ਟ੍ਰੇਨਡ ਕਰਨ ਦੇਾਂਗੇ ਉਹਨਾਂ ਕੁ ਤਾਂ ਜਿੰਨਾ ਕਿ ਇਹ ਕਰਦੇ ਆ। ਉਸ ਤੋਂ ਅਗਲੀ ਜਿਹੜੀ ਹਿਪਨੋਥੈਰੇਪੀ ਹੈ, ਉਹਦੇ ਲਈ ਪ੍ਰੋਪਰ ਸਾਰੀ ਗਾਈਡੈਂਸ ਦਿੰਦੇ ਰਵਾਂਗੇ। ਇੱਕ ਤਾਂ ਇਹ ਕੰਮ ਹੈ। ਦੂਸਰਾ, ਅਸੀਂ ਪਰਿਵਾਰਕ ਕੋਰਸ ਸ਼ੁਰੂ ਕੀਤੇ ਹੋਏ ਨੇ ਕਿ ਕਿਵੇਂ ਅਸੀਂ ਹਰ ਹਾਲਾਤ ਵਿੱਚ ਚੜ੍ਹਦੀ ਕਲਾ ਵਿੱਚ ਰੱਖਣਾ ਹੈ, ਮਨ ਨੂੰ ਕਿਵੇਂ ਸਟਰੋਂਗ ਰੱਖਣਾ ਹੈ। ਇਹ ਇੱਕ ਦੁਨਿਆਵੀ ਤਕਨੀਕਾਂ ਹਨ, ਇਹ ਐਸੀਆਂ ਤਕਨੀਕਾਂ ਨੇ ਕਿ ਨੰਗੀ ਅੱਖ ਦੇ ਨਾਲ ਤੁਹਾਨੂੰ ਕੋਈ ਐਕਟਰ ਦਿਖ ਸਕਦਾ ਹੈ, ਸਾਹਮਣੇ ਅੱਖਾਂ ਖੁੱਲੀਆਂ ਨਾਲ ਤੁਸੀਂ ਫਿਲਮੀ ਹੀਰੋਆਂ ਨੂੰ ਦੇਖ ਸਕਦੇ ਹੋ। ਇਸ ਤਰ੍ਹਾਂ ਦਾ ਵੀ ਕਈ ਵਾਰੀ ਆਮ ਬੰਦੇ ਦੀ ਜਿਹੜੀ ਗੱਲਾਂ ਪਕੜ 'ਚ ਨਹੀਂ ਆਉਂਦੀਆਂ, ਉਹ ਗੱਲਾਂ ਵੀ ਇੱਥੇ ਵਾਪਰ ਸਕ ਵਾਪਰ ਜਾਂਦੀਆਂ ਨੇ। ਇਹ ਇੱਕ ਤਕਨੀਕ ਹੈ ਹਿਪਨੋਸਿਸ ਦੀ, ਪੂਰੇ ਵਰਲਡ ਦੇ ਵਿੱਚ ਚੱਲਦੀ ਹੈ। ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਸਾਡੇ ਸਿੱਖਾਂ ਨੂੰ ਤੇ ਹਿੰਦੂ ਵੀਰਾਂ ਨੂੰ ਵੀ ਖਾਸ ਤੌਰ ਤੇ, ਕਿਉਂਕਿ ਜਿਹੜਾ ਧਰਮ ਪਰਿਵਰਤਨ ਵਾਲਾ ਮਸਲਾ ਹੈ ਉਹ ਸਿੱਖਾਂ ਦੇ ਨਾਲ ਨਾਲ ਹਿੰਦੂਆਂ ਲਈ ਵੀ ਓਡੀ ਵੱਡੀ ਚੁਣੌਤੀ ਹੈ ਕਿ ਆਪਾਂ ਇਸ ਮੁੱਦੇ ਤੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਈਏ। ਸਾਡਾ ਇਹ ਯਤਨ ਹੈ ਕਿ ਪੰਜਾਬ ਦੇ ਹਰ ਬਲਾਕ ਦੇ ਵਿੱਚ ਅਸੀਂ ਪੰਜ ਬੰਦੇ ਟ੍ਰੇਨਡ ਕਰ ਦਈਏ, ਤਾਂ ਜੋ ਸਾਡੇ ਲੋਕ ਗੁੰਮਰਾਹ ਨਾ ਹੋ ਸਕਣ, ਇੱਕ ਸਾਡੇ ਲੋਕਾਂ ਦਾ ਫਾਇਦਾ ਹੋ ਸਕੇ ਕਿ ਐਸੀ ਚੰਗੀ ਤਕਨੀਕ ਨੂੰ ਪੋਜ਼ਿਟਿਵ ਤਰੀਕੇ ਨਾਲ ਵਰਤ ਕੇ ਅਸੀਂ ਆਪਣੇ ਮਨ ਦੀ ਸ਼ਕਤੀ ਨੂੰ ਸਹੀ ਤਰੀਕੇ ਨਾਲ ਵਰਤ ਕੇ ਤੰਦਰੁਸਤ ਰਹਿ ਸਕੀਏ। ਔਰ ਦੂਜਾ ਜਿਹੜਾ ਇਹ ਧਰਮ ਪਰਿਵਰਤਨ ਦਾ ਹੈ, ਇਹਨੂੰ ਯਕਦਮ ਰੋਕ ਲੱਗ ਸਕੇ, ਕਿਉਂਕਿ ਦੇਖੋ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ। ਮਨੁੱਖ ਜਿਸ ਮਰਜ਼ੀ ਧਰਮ ਨੂੰ ਅਪਣਾਵੇ, ਜਿਸ ਮਰਜ਼ੀ ਧਰਮ ਨੂੰ ਛੱਡੇ, ਪਰ ਕਿਸੇ ਨੂੰ ਗੁੰਮਰਾਹ ਕਰਕੇ ਲਿਜਾਇਆ ਜਾ ਰਿਹਾ ਹੈ, ਤਾਂ ਇਹ ਸਾਰੇ ਜਿਹੜੇ ਗੈਰ ਮਨੁੱਖੀ ਕੰਮ ਹੋ ਰਹੇ ਨੇ, ਉਹਨੂੰ ਰੋਕਣ ਵਾਸਤੇ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣਾਈਏ। ਅਸੀਂ ਪਿਛਲੇ ਲੰਬੇ ਸਮੇਂ ਤੋਂ ਇਹ ਸਾਰੀ ਸਟੱਡੀ ਕਰਕੇ ਪ੍ਰੋਪਰ ਇਹ ਹੱਲ ਲੱਭ ਲਿਆ। ਪੂਰੇ ਪੰਜਾਬ ਵਿੱਚ ਨਿਕਲਾਂਗੇ। ਤੀਜਾ ਪ੍ਰੋਗਰਾਮ ਸਾਡਾ ਇਹ ਹੈ ਕਿ ਹਰ ਜ਼ਿਲ੍ਹੇ ਵਿੱਚ ਪਹਿਲਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਜਿੱਥੇ ਵੀ ਸਾਡਾ ਪ੍ਰਬੰਧ ਕਰਨਗੇ ਸਾਡੇ ਭਰਾ, ਕਿ ਹਰ ਜ਼ਿਲ੍ਹੇ ਵਿੱਚ ਇੱਕ ਇੱਕ ਵਾਰ ਕਰਕੇ ਦਿਖਾ ਦਈਏ, ਉਸ ਤੋਂ ਬਾਅਦ ਬਲਾਕ 'ਚ ਜਾਈਏ। ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਵੱਧ ਤੋਂ ਵੱਧ ਸੰਗਤ ਨੇ ਸਹਿਯੋਗ ਦੇਣਾ ਸਾਡਾ। ਸੋ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਇੱਕ ਕਾਫਲਾ ਬਣਾ ਕੇ ਚੱਲੀਏ, ਸਾਡੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਰਹਿਣ, ਤੰਦਰੁਸਤ ਰਹਿਣ ਅਤੇ ਜਿਹੜਾ ਗੁੰਮਰਾਹ ਕੀਤਾ ਜਾ ਰਿਹਾ ਹੈ, ਦੇਖੋ ਬਾਈਬਲ ਦਾ ਪ੍ਰਚਾਰ ਨਹੀਂ ਹੋ ਰਿਹਾ ਕਿਤੇ, ਹਰ ਵੀਰ ਨੂੰ ਰਾਈਟ ਹੈ ਕੋਈ ਵੀ ਪਾਸਟਰ ਬਾਈਬਲ ਦਾ ਡਟ ਕੇ ਪ੍ਰਚਾਰ ਕਰੇ, ਸਿੱਖ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰਨ, ਮੁਸਲਿਮ ਕੁਰਾਨ ਦਾ ਪ੍ਰਚਾਰ ਕਰਨ ਤੇ ਆਪਣਾ ਇਸੇ ਤਰ੍ਹਾਂ ਹਿੰਦੂ ਵੀਰ ਗੀਤਾ ਦਾ, ਧਰਮ ਗ੍ਰੰਥਾਂ ਦਾ ਪ੍ਰਚਾਰ ਕਰਨ, ਪਰ ਉਹਦੀ ਥਾਂ ਤੇ ਸਿਰਫ ਲਾਲਚ ਦੇ ਕੇ ਜਾਂ ਪ੍ਰੈਸ਼ਰ ਦੇ ਕੇ, ਡਰਾ ਕੇ, ਜੇ ਤੁਸੀਂ ਐ ਨਾ ਕੀਤਾ, ਜੇ ਤੁਸੀਂ ਗੁਰਬਾਣੀ ਦੇ ਗੁਟਕੇ ਬਾਹਰ ਨਾ ਘਰ ਤੋਂ ਕੱਢੇ, ਫਿਰ ਤੁਹਾਨੂੰ ਪਾਪ ਲੱਗ ਜੂ, ਤੁਸੀਂ ਸ਼ੈਤਾਨ ਦੀ ਬਾਣੀ ਰੱਖੀ ਬੈਠੇ ਹੋ। ਜਿਹੜੇ ਇਹ ਤਕਰੀਕਾਂ ਤਰੀਕੇ ਅਪਣਾਏ ਜਾ ਰਹੇ ਨੇ, ਇਹ ਗੈਰ ਮਨੁੱਖੀ ਵੀ ਨੇ, ਗੈਰ ਕੁਦਰਤੀ ਨੇ। ਇਹਦੇ ਖਿਲਾਫ ਸਾਨੂੰ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ ਹੈ ਔਰ ਇਕੱਲਾ ਕਿਸੇ ਨੂੰ ਮਾੜਾ ਕਹਿ ਕੇ ਨਹੀਂ, ਅਸੀਂ ਬਰਾਬਰ ਤੇ ਇਹਨਾਂ ਨਾਲੋਂ ਸੋਹਣਾ ਪ੍ਰੋਗਰਾਮ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਸਾਰੇ ਟੈਲੀਵਿਜ਼ਨ ਚੈਨਲਾਂ ਤੇ ਇੰਟਰਵਿਊ ਹੋ ਚੁੱਕੀਆਂ ਨੇ, ਭਵਿੱਖ ਵਿੱਚ ਹੋਰ ਹੋਣੀਆਂ ਨੇ ਤੇ ਸਾਡਾ ਇਹ ਪੂਰਾ ਪ੍ਰੋਗਰਾਮ ਹੈ। ਸੋ ਮੈਂ ਦੁਨੀਆ ਭਰ ਵਿੱਚ ਵਸਦੇ ਹੋਏ ਸਿੱਖਾਂ ਨੂੰ ਬੇਨਤੀ ਕਰੂੰਗਾ ਕਿ ਇਸ ਮੁੱਦੇ ਦੇ ਉੱਤੇ ਸਾਡੀ ਸਪੋਰਟ ਕਰੋ। ਤੁਹਾਡੀ ਸੰਗਤ ਦੀ ਸਪੋਰਟ ਦੀ ਲੋੜ ਹੈਗੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਖਸ਼ਿਸ਼ ਦੇ ਨਾਲ ਆਪਾਂ ਇਸ ਜਿਹੜਾ ਗੁੰਮਰਾਹਕੁੰਨ ਪ੍ਰਚਾਰ ਹੋ ਰਿਹਾ ਪੰਜਾਬ ਦੇ ਵਿੱਚ, ਇਹਨੂੰ ਤੁਰੰਤ ਬੰਦ ਕਰਨਾ ਚਾਹੁੰਦੇ ਆ ਤੇ ਤੁਸੀਂ ਸਾਰੇ ਅਸੀਸ ਬਖਸ਼ਿਓ। ਭੁੱਲਾਂ ਚੁੱਕਾਂ ਲਈ ਮਾਫੀ। ਮੈਂ ਅਖੀਰ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਅਜਿਹੇ ਪਾਸਟਰ ਵੀਰ ਨੂੰ ਵੀ ਸੁਮੱਤ ਬਖਸ਼ਣ।
ਤਾਂ ਜੋ ਉਹ ਇਨਸਾਨੀਅਤ ਤੋਂ ਨੀਵੇਂ ਪੱਧਰ ਦੀਆਂ ਗੱਲਾਂ ਨਾ ਕਰਨ, ਕਿਉਂਕਿ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਾਂ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਸ਼ਹਾਦਤ ਦਾ ਜਾਮ ਪੀਤਾ ਹੈ। ਇੱਥੇ ਇਹ ਨਹੀਂ ਵੇਖਿਆ ਗਿਆ ਕਿ ਧਰਮ ਕਿਹੜਾ ਹੈ, ਇੱਥੇ ਵੇਖਿਆ ਜਾਂਦਾ ਹੈ ਪੀੜਤ ਕੌਣ ਹੈ। ਜੇ ਈਸਾਈ ਵੀਰ ਵੀ ਕਿਤੇ ਪੀੜਤ ਨੇ ਤਾਂ ਸਿੱਖ ਈਸਾਈਆਂ ਦੇ ਹੱਕ ਵਿੱਚ ਵੀ ਡਟਦਾ ਹੈ, ਜੇ ਮੁਸਲਿਮ ਪੀੜਤ ਹੈ ਉਹਨਾਂ ਦੇ ਹੱਕ ਵਿੱਚ ਡਟਦਾ ਹੈ, ਹਿੰਦੂ ਪੀੜਤ ਹੈ ਉਹਨਾਂ ਦੇ ਹੱਕ ਵਿੱਚ ਡਟਦਾ ਹੈ। ਇੱਥੇ ਧਰਮ ਵਿਚਾਰਧਾਰਾ ਨਹੀਂ ਵੇਖੀ ਜਾਂਦੀ, ਸਿਰਫ ਪੀੜਤ ਦੇ ਹੱਕ ਵਿੱਚ ਖੜਨਾ, ਇਹ ਸਿੱਖੀ ਸਾਨੂੰ ਗੁਰੂ ਮਹਾਰਾਜ ਨੇ ਸਿਖਾਈ ਹੈ। ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।